ਜਗਪਾਲ ਸਿੰਘ ਬੰਗੀ। ਅੱਜ ਬਠਿੰ- ਜਿਹੜੇ ਲੋਕ ਸਭਾ ਦੀਆਂ ਚੋਣੀਆਂ ਚੋਣਾਂ ਹੋਣ ਜਾ ਰਹੀਆਂ ਨੇ, ਅਹ ਬਠਿੰਡਾ ਸ਼ਹਿਰੀ ਦੇ ਅਲੱਗ ਭੁੱਚੋ ਕਲਾਂ ਜਿਹੜਾ ਭੁੱਚੋ ਹਲਕਾ ਜਿਹੜਾ, ਉਹਦਾ ਸਮਾਨ ਇੱਥੇ ਵੰਡਿਆ ਜਾ ਰਿਹਾ। ਪਾਰਟੀਆਂ ਬਣ ਗਈਆਂ ਲਗਭਗ ਤੇ ਸਮਾਨ ਵੰਡ ਦਿੱਤਾ ਗਿਆ। ਬਹੁਤੀਆਂ ਟੀਮਾਂ ਲਾ- ਆਪਣੇ ਜਿਹੜੇ ਸਟੇਸ਼ਨ ਉਹ ਅਲਾਟ ਹੋਏ ਨੇ, ਉੱਥੇ ਜਾਣ ਨੂੰ ਤਿਆਰ ਨੇ ਤੇ ਵਧੀਆ ਪ੍ਰਬੰਧ ਆ। ਚਾਹ ਪਾਣੀ ਵੀ ਇਹਨਾਂ ਠੀਕ ਕੀਤਾ, ਉਹ ਲਗਭਗ ਠੀਕ ਆ ਪ੍ਰਬੰਧ ਇਹਨਾਂ ਦਾ ਤੇ ਉਮੀਦ ਆ ਵੀ ਪੁਰਅਮਨ ਵੋਟਾਂ ਪੈਣਗੀਆਂ, ਕਿਉਂਕਿ ਵਧੀਆ ਟ੍ਰੇਨਿੰਗਾਂ ਹੋਈਆਂ ਨੇ ਤੇ ਸਾਰਾ ਸਟਾਫ ਲਗਭਗ ਪੁਰਾਣਾ, ਲੰਮੇ ਸਮੇਂ ਤੋਂ ਕੰਮ ਕਰਦਾ, ਉਹਨਾਂ ਦਾ ਤਜਰਬਾ ਵੋਟਾਂ ਪਾਉਣ ਦਾ। ਤੇ ਜਿਹੜੇ ਲੋਕਤੰਤਰ ਦਾ ਇਹ ਥੰਮ੍ਹ ਆ ਜਿਹੜਾ, ਇਹਦੇ ਵਿੱਚ ਜਿਹੜੇ ਲੋਕ ਨੇ ਵੱਡੀ ਗਿਣਤੀ 'ਚ ਭਾਗ ਲੈਣ, ਉਮੀਦ ਕਰਦੇ ਆ। ਤੇ ਜਿਹੜਾ ਚੋਣ ਅਮਲਾ, ਉਹਦੇ ਲਈ ਜਿਹੜੀਆਂ ਜਿਹੜੇ ਮੁੱਢਲੇ ਫਰਜ਼ ਬਣਦੇ ਨੇ ਡਿਪਾਰਟਮੈਂਟਲ, ਉਹ ਵੀ ਉੱਥੇ ਸਾਨੂੰ ਉਮੀਦ ਆ ਵੀ ਸਕੂਲਾਂ ਦੇ ਵਿੱਚੋਂ ਕੀਤੇ ਗਏ ਨੇ। ਪਿੰਡਾਂ 'ਚੋਂ ਸਹਿਯੋਗ ਵੀ ਮਿਲਦਾ ਤੇ ਡਿਪਾਰਟਮੈਂਟ ਵੱਲੋਂ ਵੀ ਇੱਥੋਂ ਜਿਹੜਾ ਯਕੀਨ ਦਿਵਾਇਆ ਗਿਆ, ਜਿਹੜੇ ਪੋਲ ਪੋਲਿੰਗ ਪਾਰਟੀ ਉੱਥੇ ਪਹੁੰਚਣਗੀਆਂ, ਉਹਨਾਂ ਲਈ ਸਾਰੀਆਂ ਸਹੂਲਤਾਂ ਹੋਣਗੀਆਂ। ਜਿਹੜੇ ਵੋਟਰ ਆਉਣਗੇ, ਉਹਨਾਂ ਲਈ ਵੀ ਰਸਤੇ ਪਾਣੀ ਦੀ ਛਬੀਲਾਂ ਦੀ ਗੱਲ ਹੈ ਜਾਂ ਤੇ ਉਹਨਾਂ ਦੇ ਛਾਂ ਦੀ ਗੱਲ ਆ, ਸਾਰੀ ਇਹਨਾਂ ਦਾ ਪ੍ਰਬੰਧ ਕਿਹਾ ਗਿਆ ਵੀ ਉੱਥੇ ਕੀਤੇ ਜਾਣਗੇ ਸਾਰਿਆਂ ਨੂੰ।
ਜਿਸ ਤਰ੍ਹਾਂ ਇੰਨੀ ਗਰਮੀ ਹੈ, ਗਰਮੀ ਨੂੰ ਲੈ ਕੇ ਕਿਸ ਤਰ੍ਹਾਂ ਦੇਖਦੇ ਹੋ ਵੀ ਤੁਹਾਨੂੰ ਲੱਗਦਾ ਵੀ ਜਿਹੜਾ ਹੈਗਾ ਵੋਟਾਂ ਦੀ ਅ, ਜਿਹੜੀ ਪਰਸੈਂਟੇਜ ਘਟ ਸਕਦੀ ਹੈ ਜਾਂ ਪ੍ਰਬੰਧ ਕਿਹੋ ਜਿਹੇ ਨੇ?
ਬਿਲਕੁਲ, ਇਹ ਗੱਲ ਇਕੱਲੇ ਪੰਜਾਬ ਤੇ ਨਹੀਂ, ਜਿਹੜੇ ਛੇ ਫੇਜ਼ ਦੀਆਂ ਚੋਣਾਂ ਹੋ ਚੁੱਕੀਆਂ, ਹਰੇਕ ਸਟੇਟ ਦੇ ਵਿੱਚ ਵੋਟਾਂ ਦੀ ਪਰਸੈਂਟੇਜ ਚਾਰ ਤੋਂ ਪੰਜ ਪਰਸੈਂਟ ਘਟੀ ਆ। ਪੰਜਾਬ ਦੇ ਵਿੱਚ ਇਹਨਾਂ ਦਿਨਾਂ 'ਚ ਟੈਂਪਰੇਚਰ ਅਠਤਾਲੀ ਉਣੰਜਾ ਡਿਗਰੀ ਦੇ ਲਗਭਗ ਪਹੁੰਚ ਰਿਹਾ ਲਗਾਤਾਰ ਤੇ ਇੰਨੀ ਗਰਮੀ ਦੇ ਵਿੱਚ ਵੋਟਰ ਬਾਹਰ ਨਿਕਲਣ ਤੋਂ ਘਬਰਾਉਂਦਾ। ਛੋਟੇ ਬੱਚੇ ਜਾਂ ਹੋਰ ਜਿਹੜੇ ਬਜ਼ੁਰਗ ਨੇ, ਉਹਨਾਂ ਵਾਸਤੇ ਪ੍ਰੋਬਲਮ ਹੈਗੀ ਆ ਤੇ ਇਹ ਸਰਕਾਰ ਦੇ ਲਈ ਸੋਚਣ ਵਾਲਾ ਵਿਸ਼ਾ। ਅੱਗੇ ਤੋਂ ਜਦੋਂ ਵੀ ਚੋਣਾਂ ਹੁੰਦੀਆਂ ਨੇ, ਮੌਸਮ ਨੂੰ ਜ਼ਰੂਰ ਧਿਆਨ 'ਚ ਰੱਖਿਆ ਜਾਵੇ, ਖਾਸ ਕਰਕੇ ਪੰਜਾਬ ਵਰਗੇ ਜਿਹੜੇ ਜਿੱਥੇ ਇਹ ਹੀਟ ਵੇਵ ਜ਼ਿਆਦਾ ਚੱਲਦੀਆਂ ਨੇ, ਬਹੁਤ ਜ਼ਿਆਦਾ ਟੈਂਪਰੇਚਰ ਜ਼ਿਆਦਾ ਹੁੰਦਾ, ਤੇ ਚੋਣਾਂ ਪਹਿਲੇ ਰਾਊਂਡ 'ਚ ਕਰਵਾ ਲਈਆਂ ਜਾਣ, ਇੱਥੇ ਜਿੱਥੇ ਮੌਸਮ ਹੋਰ ਠੀਕ ਰਹਿੰਦਾ ਉੱਥੇ ਲੇਟ ਕਰਵਾ ਲਈਆਂ ਜਾਣ। ਇਸ ਕਰਕੇ ਬਿਲਕੁਲ ਇਹਦਾ ਪ੍ਰਭਾਵ ਪਊਗਾ ਤੇ ਅਹ, ਜਿਹੜੀ VOTING percentage ਘਟਦੀ ਆ ਤਾਂ ਇਹ ਡੈਮੋਕ੍ਰੇਸੀ ਵਾਸਤੇ ਜਾਂ ਲੋਕ ਇਹ ਵਧੀਆ ਗੱਲ ਨਹੀਂ ਹੈ। ਵੱਡੀ ਗਿਣਤੀ 'ਚ ਲੋਕ ਭਾਗ ਲੈਣ, ਇਸ ਦੇ ਲਈ ਸਰਕਾਰਾਂ ਨੂੰ ਪਲਾਨਿੰਗ ਕਰਨ ਵੇਲੇ ਜਾਂ ਵੋਟਾਂ ਦੀ ਅਨਾਉਂਸਮੈਂਟ ਕਰਨ ਵੇਲੇ ਇਹ ਸੋਚਣਾ ਚਾਹੀਦਾ।
Thank you.